ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਇੱਕ ਟੇਸਟੀ ਹੈਲਦੀ ਰੋਟੀ ਜਾਂ ਪਰਾਠਾ, ਕੁਛ ਵੀ ਕਹਿ ਸਕਦੇ ਹੋ। ਇਹਦੇ ਵਾਸਤੇ ਆਪਾਂ ਲੈ ਰਹੇ ਹਾਂ ਬਾਜਰੇ ਦਾ ਆਟਾ, ਥੋੜ੍ਹਾ ਜਿਹਾ ਬਾਜਰੇ ਦਾ ਆਟਾ ਅਤੇ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਕਣਕ ਦਾ ਆਟਾ। ਕਣਕ ਦਾ ਆਟਾ ਜਿਹੜਾ ਆ ਬਾਈਂਡਿੰਗ ਵਾਸਤੇ ਬਹੁਤ ਵਧੀਆ ਰਹਿੰਦਾ। ਅਤੇ ਇੱਥੇ ਮੇਰੇ ਕੋਲ ਨਾ ਆਲੂ ਬਚ ਗਏ ਸੀ, ਆਲੂ ਵਾਲੇ ਪਰੌਂਠੇ ਬਣਾਏ ਸੀ ਆਪਾਂ ਸੰਡੇ ਵਾਲੇ ਦਿਨ, ਅਤੇ ਉਹਦੇ ਵਿੱਚੋਂ ਆਲੂ ਬਚ ਗਏ ਅਤੇ ਇਹਨੂੰ ਹੁਣ ਆਪਾਂ ਇਸੇ ਆਟੇ ਦੇ ਵਿੱਚ ਗੁੰਨ ਦੇਵਾਂਗੇ। ਅਤੇ ਜਦੋਂ ਮਤਲਬ ਆਲੂ ਆਪਾਂ ਉਬਾਲਦੇ ਹਾਂ, ਰੋਟੀ ਬਣਾ ਲੈਂਦੇ ਹਾਂ, ਅਤੇ ਉਹਦੇ ਵਿੱਚ ਪਾਇਆ ਹੁੰਦਾ ਆਪਾਂ ਨਮਕ, ਅਤੇ ਉਹ ਨੈਕਸਟ ਡੇ ਤੱਕ, ਸੁਬਾਹ ਤੱਕ ਉਦੋਂ ਥੋੜ੍ਹੇ ਜਿਹੇ ਜਿਵੇਂ ਕਹਿ ਲਓ ਪਤਲੇ ਜਿਹੇ ਹੋ ਜਾਂਦੇ ਆ ਅਤੇ ਉਹਦੇ ਫਿਰ ਰੋਟੀ ਉਨੀ ਵਧੀਆ ਨਹੀਂ ਬਣਦੀ। ਅਤੇ ਮੈਂ ਸੋਚਿਆ ਅੱਜ ਆਪਾਂ ਇਹਦੇ ਨਾਲ ਇੱਕ ਟੇਸਟੀ ਜਿਹਾ ਪਰੌਂਠਾ ਬਣਾਉਂਦੇ ਹਾਂ। ਤੁਸੀਂ ਪਰਾਠਾ ਕਹਿ ਲਓ, ਰੋਟੀ ਕਹਿ ਲਓ, ਕੁਛ ਵੀ ਆ, ਅਤੇ ਬਣਾ ਕੇ ਜ਼ਰੂਰ ਦੇਖਿਓ, ਇਹ ਬਹੁਤ ਟੇਸਟੀ ਬਣੇਗਾ। ਇਹਦੇ ਵਿੱਚ ਆਪਾਂ ਲੋੜ ਅਨੁਸਾਰ ਹੋਰ ਮਸਾਲੇ ਪਾ ਲਏ ਆ, ਜਿਵੇਂ ਕਿ ਨਮਕ, ਮਿਰਚ, ਜੀਰਾ, ਸੁੱਕਾ ਧਨੀਆ, ਅਤੇ ਨਾਲ ਆਪਾਂ ਕਸਤੂਰੀ ਮੇਥੀ ਪਾ ਲਾਂਗੇ ਥੋੜ੍ਹੀ ਜਿਹੀ, ਇਹਦੇ ਨਾਲ ਟੇਸਟ ਵਧੀਆ ਹੋ ਜਾਂਦਾ ਹੈ। ਵੈਸੇ ਤਾਂ ਜਿਹੜੇ ਆਲੂ ਸੀਗੇ ਮੈਸ਼ ਕੀਤੇ ਹੋਏ, ਉਹਨਾਂ ਵਿੱਚ ਵੀ ਮਸਾਲਾ ਸੀਗਾ, ਅਤੇ ਥੋੜ੍ਹੇ ਜਿਹੇ ਮੈਂ ਪਿਆਜ਼ ਵੀ ਐਡ ਕੀਤੇ ਸੀ ਕੱਟ ਕੇ, ਉਹ ਤੁਹਾਡੀ ਆਪਣੀ ਮਰਜ਼ੀ ਆ, ਆਪਸ਼ਨਲ ਨੇ। ਅਗਰ ਤੁਸੀਂ ਪਿਆਜ਼ ਘੱਟ ਖਾਂਦੇ ਹੋ ਤਾਂ ਤੁਸੀਂ ਉਹਨੂੰ ਸਕਿੱਪ ਕਰ ਸਕਦੇ ਹੋ। ਅਤੇ ਮਸਲ ਮਸਲ ਕੇ ਆਪਾਂ ਨਾ ਇਹਨੂੰ ਚੰਗੀ ਤਰ੍ਹਾਂ ਆਟੇ ਨੂੰ ਬਿਲਕੁਲ ਵਧੀਆ ਤਰੀਕੇ ਨਾਲ ਗੁੰਨ ਲੈਣਾ ਆ। ਆਲੂ ਨੂੰ ਜਿਹੜਾ ਆ ਚੰਗੀ ਤਰ੍ਹਾਂ ਆਟੇ ਵਿੱਚ ਆਪਾਂ ਮਿਕਸ ਕਰ ਲਾਂਗੇ। ਬਾਜਰੇ ਦੇ ਆਟੇ ਨੂੰ ਗੁੰਨਣ ਵਾਸਤੇ ਆਪਾਂ ਨੂੰ ਬਹੁਤ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਪੈਂਦੀ। ਅਤੇ ਆ ਪਹਿਲਾਂ ਆਪਾਂ ਚੰਗੀ ਤਰ੍ਹਾਂ ਆਲੂ ਮਿਕਸ ਕਰ ਲਾਂਗੇ, ਫਿਰ ਆਪਾਂ ਲੋੜ ਅਨੁਸਾਰ ਪਾਣੀ ਪਾਵਾਂਗੇ, ਅਤੇ ਪਾਣੀ ਵੀ ਆਪਾਂ ਗਰਮ ਲੈਣਾ ਆ, ਮਤਲਬ ਜਿਹੜਾ ਤੁਹਾਡੇ ਹੱਥਾਂ ਨੂੰ ਸਹਿੰਦਾ ਸਹਿੰਦਾ ਹੋਵੇ, ਉਬਲਦਾ ਪਾਣੀ ਨਹੀਂ, ਕੋਸਾ ਕੋਸਾ ਹੋਵੇ, ਠੀਕ ਠਾਕ ਜਿਹਾ, ਜਿਹਦੇ ਨਾਲ ਤੁਸੀਂ ਆਰਾਮ ਨਾਲ ਆਟਾ ਗੁੰਨ ਸਕੋ, ਇਸ ਤਰ੍ਹਾਂ ਦਾ ਪਾਣੀ ਲੈਣਾ। ਅਤੇ ਬਹੁਤ ਜ਼ਿਆਦਾ ਪਾਣੀ ਇੱਕੋ ਵਾਰੀ ਨਹੀਂ ਆਪਾਂ ਵਿੱਚ ਪਾ ਦੇਣਾ, ਬਹੁਤ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਣਾ ਆ, ਅਤੇ ਇਹ ਤਾਂ ਵੀ ਆਟਾ ਬੜਾ ਮੁਲਾਇਮ ਜਿਹਾ ਬਣ ਕੇ ਤਿਆਰ ਹੁੰਦਾ ਆ। ਬਾਜਰੇ ਦਾ ਜਿਹੜਾ ਆਟਾ ਆ ਬਹੁਤ ਹੀ ਗੁਣਕਾਰੀ ਹੁੰਦਾ ਆ ਅਤੇ ਸ਼ੂਗਰ ਦੇ ਮਰੀਜ਼ਾਂ ਵਾਸਤੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਆ। ਅਤੇ ਇਹ ਜ਼ਰੂਰੀ ਨਹੀਂ ਸ਼ੂਗਰ ਦੇ ਮਰੀਜ਼ ਹੀ ਖਾ ਸਕਦੇ ਆ, ਆਪਾਂ ਵੈਸੇ ਵੀ ਇਹਨੂੰ ਡਾਈਟ ਵਿੱਚ ਸ਼ਾਮਲ ਕਰ ਸਕਦੇ ਹਾਂ। ਬਹੁਤ ਹੀ ਹੈਲਦੀ ਹੁੰਦਾ ਆ, ਚੰਗਾ ਹੁੰਦਾ ਆ ਸਿਹਤ ਵਾਸਤੇ। ਅਤੇ ਸਾਰੇ ਜਣੇ ਦਿਨ ਵਿੱਚ ਇੱਕ ਵਾਰ bajre di roti ਬਣਾ ਕੇ ਜ਼ਰੂਰ ਖਾਇਆ ਕਰੋ। ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨੂੰ ਖਾ ਸਕਦੇ ਹੋ, ਚਾਹੇ ਤੁਸੀਂ ਸਿੰਪਲ bajre di roti ਬਣਾ ਕੇ ਖਾ ਲਓ। ਇੱਥੇ ਲਵਦੀਪ ਨੇ ਆ ਕੇ ਕੀਤੀ ਸ਼ਰਾਰਤ, ਆਪਣੇ ਹੱਥ ਵਿੱਚ ਲਿਆ ਰਿਹਾ ਸੀਗਾ। ਪੰਜ ਕੁ ਮਿੰਟ ਰੈਸਟ 'ਤੇ ਰੱਖਣ ਤੋਂ ਬਾਅਦ ਆਟਾ ਜਿਹੜਾ ਬਿਲਕੁਲ ਸੋਫਟ ਹੋ ਚੁੱਕਿਆ ਸੀ। ਅਤੇ ਇੱਥੇ ਮੈਂ ਲੈ ਲਿਆ ਇੱਕ ਪੋਲੀਥੀਨ। ਪੋਲੀਥੀਨ ਨੂੰ ਮੈਂ ਪਹਿਲਾਂ ਧੋ ਲਿਆ ਸੀ ਚੰਗੀ ਤਰ੍ਹਾਂ, ਅਤੇ ਉਸ ਤੋਂ ਬਾਅਦ ਆਪਾਂ ਇਹਦੇ 'ਤੇ ਹੁਣ ਰੋਟੀ ਬਣਾਵਾਂਗੇ। ਆਟਾ ਜਿਹੜਾ ਆ ਇੰਨਾ ਕੁ ਸੋਫਟ ਸੀਗਾ ਕਿ ਮੈਨੂੰ ਇਹਨੂੰ ਵੇਲਣ ਦੀ ਬਿਲਕੁਲ ਜ਼ਰੂਰਤ ਨਹੀਂ ਪਈ। ਤੁਸੀਂ ਦੇਖ ਸਕਦੇ ਹੋ ਕਿ ਮੈਂ ਪੋਲੇ ਜਿਹੇ ਹੱਥਾਂ ਨਾਲ ਹੀ ਇਸ ਰੋਟੀ ਨੂੰ ਸੈੱਟ ਕਰ ਲਾਂਗੀ। ਅਤੇ ਮੈਂ ਥੋੜ੍ਹਾ ਥੋੜ੍ਹਾ ਕਣਕ ਦਾ ਆਟਾ ਪਾਇਆ ਸੀਗਾ, ਕਿਉਂਕਿ ਇਹ ਰੋਟੀ ਵਿੱਚ ਪਿੱਛੇ ਫਿਰ ਲਿਫਾਫੇ ਦੇ ਉੱਤੇ ਨਾ ਚਿਪਕ ਜਾਂਦੀ ਹੈ। ਅਗਰ ਕਣਕ ਦਾ ਆਪਾਂ ਆਟਾ ਨਹੀਂ ਪਾਵਾਂਗੇ ਤਾਂ ਚਿਪਕ ਜਾਏਗੀ। ਆਲੂ ਪਾਉਣ ਨਾਲ ਜਿਹੜਾ ਆਟਾ ਆ ਬਹੁਤ ਹੀ ਸੋਫਟ ਜਿਹਾ ਹੀ ਬਣ ਕੇ ਡੋ ਜਿਹੜਾ ਇਹ ਤਿਆਰ ਹੋਇਆ ਸੀਗਾ। ਬੜੀ ਆਸਾਨੀ ਨਾਲ ਹੀ ਇਹ ਰੋਟੀ ਬੇਲੀ ਜਾ ਰਹੀ ਸੀ। ਮੈਂ ਇੱਥੇ ਕਣਕ ਦਾ ਆਟਾ ਲਿਆ ਸੀ ਰੋਟੀ ਨੂੰ ਸੈੱਟ ਕਰਨ ਵਾਸਤੇ, ਮਤਲਬ ਜਿਹਨੂੰ ਆਪਾਂ ਪਰੇਥਣ ਕਹਿ ਦਿੰਦੇ ਹਾਂ ਜਾਂ ਕਈ ਧੂੜਾ ਕਹਿ ਦਿੰਦੇ ਆ, ਅਤੇ ਉਹ ਤੁਸੀਂ ਬਾਜਰੇ ਦਾ ਆਟਾ ਵੀ ਲੈ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਕਣਕ ਦਾ ਆਟਾ ਹੀ ਲੈਣਾ ਆ, ਇਹਦੇ ਵਿੱਚ ਤੁਸੀਂ ਇੱਥੇ ਬਾਜਰੇ ਦਾ ਆਟਾ ਵੀ ਯੂਜ਼ ਕਰ ਸਕਦੇ ਹੋ। ਮਤਲਬ ਸੁੱਕਾ ਆਟਾ ਆਪਾਂ ਥੋੜ੍ਹਾ ਯੂਜ਼ ਕਰਾਂਗੇ ਤਾਂ ਕਿ ਇਹ ਥੋੜ੍ਹੀ ਸਹੀ ਤਰ੍ਹਾਂ ਬੇਲੀ ਜਾ ਸਕੇ, ਸੈੱਟ ਹੋ ਜਾਵੇ ਰੋਟੀ। ਇੱਥੇ ਆਪਾਂ ਤਵਾ ਗਰਮ ਹੋਣਾ ਰੱਖਤਾ ਅਤੇ ਹੁਣ ਆਪਾਂ ਪੋਲੇ ਜਿਹੇ ਹੱਥਾਂ ਨਾਲ ਰੋਟੀ ਚੱਕ ਕੇ ਜਿਹੜੀ ਆ ਤਵੇ ਦੇ ਉੱਤੇ ਪਾ ਦੇਣੀ ਆ। ਬੜੇ ਆਰਾਮ ਨਾਲ ਪਾਣੀ ਪੈਣੀ ਹੈ ਇਹ ਰੋਟੀ, ਨਹੀਂ ਤਾਂ ਇਹ ਟੁੱਟ ਵੀ ਸਕਦੀ ਆ। ਅਤੇ ਮੀਡੀਅਮ ਤੋਂ ਸਲੋ ਗੈਸ ਹੀ ਰੱਖਣਾ ਵਾ, ਫੁੱਲ ਗੈਸ ਕਰਕੇ ਨਹੀਂ ਤੁਸੀਂ ਇਹਨੂੰ ਰੋਟੀ ਨੂੰ ਸੇਕਣਾ, ਕਿਉਂਕਿ ਫਿਰ ਇਹ ਚੰਗੀ ਤਰ੍ਹਾਂ ਜਿਹੜੀ ਪੱਕੇਗੀ ਨਹੀਂ। ਬਾਜਰੇ ਦੀ ਰੋਟੀ ਨੂੰ ਜਿਹੜੀ ਪਕਾਉਣ ਵਾਸਤੇ ਆ ਉਹ ਆਂਚ ਜਿਹੜੀ ਮੀਡੀਅਮ ਜਿਹੀ ਰੱਖਣੀ ਪੈਂਦੀ ਆ। ਤੇਜ਼ ਕਰ ਦੋਗੇ ਤਾਂ ਇਹ ਬਾਹਰੋਂ ਪੱਕ ਜੇਗੀ ਪਰ ਅੰਦਰੋਂ ਨਹੀਂ ਆਟਾ ਚੰਗੀ ਤਰ੍ਹਾਂ ਪੱਕੇਗਾ। ਇੱਥੇ ਆਪਾਂ ਇਸ ਰੋਟੀ ਨੂੰ ਘਿਓ ਲਗਾਉਂਦੇ ਹੋਏ, ਥੋੜ੍ਹਾ ਥੋੜ੍ਹਾ ਘਿਓ ਲਗਾਉਂਦੇ ਹੋਏ ਅਤੇ ਪਰੌਂਠੇ ਵਾਂਗੂ ਬਣਾਵਾਂਗੇ, ਅਤੇ ਤੁਸੀਂ ਇਹਨੂੰ ਰੋਟੀ ਵਾਂਗ ਵੀ ਬਣਾ ਸਕਦੇ ਹੋ। ਅਗਰ ਤੁਸੀਂ ਨਹੀਂ ਘਿਓ ਜ਼ਿਆਦਾ ਖਾਂਦੇ, ਪਰੌਂਠਾ ਨਹੀਂ ਖਾਣਾ ਚਾਹੁੰਦੇ, ਤਾਂ ਤੁਸੀਂ ਸਿੰਪਲ ਤਰੀਕੇ ਨਾਲ ਬਣਾ ਕੇ ਉੱਪਰ ਦੇਸੀ ਘਿਓ ਲਗਾ ਸਕਦੇ ਹੋ। ਪਰ ਮੈਂ ਇਹਨੂੰ ਪਰੌਂਠੀ ਵਾਂਗੂ ਬਣਾ ਰਹੀ ਹਾਂ। ਇਹ ਆਪਣੇ ਬੇਟੇ ਵਾਸਤੇ ਬਣਾ ਰਹੀ ਸੀ ਮੈਂ, ਉਹਨੂੰ ਪਰੌਂਠੀ ਜ਼ਿਆਦਾ ਵਧੀਆ ਲੱਗਦੀ ਹੈ। ਅਗਰ ਤੁਹਾਡੇ ਵੀ ਬੱਚੇ ਬਾਜਰੇ ਦੀ ਰੋਟੀ ਖਾਣਾ ਪਸੰਦ ਨਹੀਂ ਕਰਦੇ ਤਾਂ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦਈਓ ਆਪਣੇ ਬੱਚਿਆਂ ਨੂੰ ਬਾਜਰੇ ਦੀ ਰੋਟੀ, ਉਹ ਜ਼ਰੂਰ ਖਾਣਗੇ। ਇੱਥੇ ਮੈਂ ਆਲੂ ਜਿਹੜਾ ਆ ਇੱਕ ਦਿਨ ਪਹਿਲਾਂ ਜਿਹੜਾ ਬਚ ਗਿਆ ਸੀ ਉਹ ਲਿਆ। ਤੁਸੀਂ ਇੱਥੇ ਫਰੈਸ਼ ਆਲੂ ਵੀ ਲੈ ਸਕਦੇ ਹੋ ਉਬਾਲ ਕੇ, ਉਬਲਿਆ ਹੋਇਆ ਆਲੂ ਤੁਸੀਂ ਮੈਸ਼ ਕਰਕੇ ਰੋਟੀ ਬਣਾ ਸਕਦੇ ਹੋ। ਅੱਜ ਕੱਲ੍ਹ ਜਿਵੇਂ ਆਲੂ ਮੇਥੀ ਦਾ ਸੀਜ਼ਨ ਚੱਲ ਰਿਹਾ ਹੈ, ਸਰਦੀਆਂ ਨੇ, ਤਾਂ ਮੇਥੀ ਜਿਹੜੀ ਘਰ ਘਰ ਆਰਾਮ ਨਾਲ ਬਣਦੀ ਹੈ ਅੱਜ ਕੱਲ੍ਹ ਸਰਦੀਆਂ ਦੇ ਵਿੱਚ, ਅਤੇ ਕਈ ਵਾਰ ਥੋੜ੍ਹੀ ਬਹੁਤੀ ਬਚ ਜਾਂਦੀ ਹੈ, ਤੁਸੀਂ ਉਹ ਵੀ ਆਟੇ ਦੇ ਵਿੱਚ ਗੁੰਨ ਸਕਦੇ ਹੋ। ਕਣਕ ਦੇ ਆਟੇ ਵਿੱਚ ਵੀ ਗੁੰਨ ਸਕਦੇ ਹੋ ਅਤੇ ਤੁਸੀਂ ਬਾਜਰੇ ਦੇ ਆਟੇ ਦੇ ਵਿੱਚ ਵੀ ਗੁੰਨ ਕੇ ਰੋਟੀ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਅਤੇ ਕਰਾਰੀ ਜਿਹੀ ਰੋਟੀ ਬਣਦੀ ਹੈ। ਬੱਚੇ ਤਾਂ ਬਹੁਤ ਲਾਈਕ ਕਰਦੇ ਨੇ, ਇੱਕ ਵਾਰ ਜ਼ਰੂਰ ਬਣਾਇਓ। ਜਿਵੇਂ ਕਿ ਦਾਲ ਬਚ ਜਾਂਦੀ ਹੈ, ਤੁਸੀਂ ਦਾਲ ਵੀ ਆਟੇ ਵਿੱਚ ਗੁੰਨ ਸਕਦੇ ਹੋ। ਕੋਈ ਵੀ ਸਬਜ਼ੀ ਇੱਦਾਂ ਦੀ ਹੋਵੇ ਜਿਹੜੀ ਆਟੇ ਦੇ ਵਿੱਚ ਆਪਾਂ ਗੁੰਨ ਸਕਦੇ ਹੋਈਏ, ਉਹ ਤੁਸੀਂ ਬਾਜਰੇ ਦੇ ਆਟੇ ਦੇ ਵਿੱਚ ਗੁੰਨ ਕੇ ਬੱਚਿਆਂ ਨੂੰ ਬਣਾ ਕੇ ਦਿਓ ਪਰੌਂਠੀ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਦਹੀਂ ਵਗੈਰਾ ਨਾਲ ਜਾਂ ਮੱਖਣ ਵਗੈਰਾ ਨਾਲ ਸਰਵ ਕਰ ਸਕਦੇ ਹੋ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਹਾਈਪ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੋਟੀ ਕਿਵੇਂ ਦੀ ਲੱਗੀ ਅਤੇ ਇਹ ਮੇਰਾ ਆਈਡੀਆ ਕਿਵੇਂ ਦਾ ਲੱਗਿਆ ਰੋਟੀ ਬਣਾਉਣ ਦਾ। ਦੇਖੋ ਕਿੰਨੀ ਵਧੀਆ ਰੋਟੀ ਬਣ ਕੇ ਤਿਆਰ ਹੋਈ ਹੈ ਅਤੇ ਆਪਾਂ ਸਰਵ ਕਰ ਰਹੇ ਹਾਂ ਦਹੀਂ ਦੇ ਨਾਲ, ਅਤੇ ਥੋੜ੍ਹਾ ਜਿਹਾ ਆਪਾਂ ਅਚਾਰ ਲਿਆ ਆ, ਚਾਹੇ ਤੁਸੀਂ ਨਿੰਬੂ ਜਾਂ ਅੰਬ ਦਾ ਅਚਾਰ ਲੈ ਸਕਦੇ ਹੋ, ਇਹਦੇ ਨਾਲ ਕੋਈ ਵੀ ਅਚਾਰ ਲੈ ਸਕਦੇ ਹੋ। ਅਤੇ ਬਹੁਤ ਹੀ ਟੇਸਟੀ ਅਤੇ ਲਾਜਵਾਬ ਬਣੀ ਸੀ ਇਹ ਰੋਟੀ।
ਵੀਡੀਓ ਦੇ ਨਾਲ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ। Thank you so much.